ਚਾਰ ਗੇੜੇ ਲਾਏ ਹੋਏ ਨੇ ਬੰਦੇ ਦੇ ਢੋਲੀ ਨਾਲ।
ਠੀਕ ਹੈ।
ਮੇਰੀ ਢੋਲੀ, ਮੇਰੀ ਦਵਾਈ ਬਾਈ।
ਝੋਨਾ ਲਾਉਣ ਦਾ ਕੰਮ ਤੁਹਾਨੂੰ ਪਤਾ ਹੈ ਜੀ, ਪੂਰੇ ਪੰਜਾਬ ਦੇ ਵਿੱਚ ਚੱਲੀ ਜਾਂਦਾ ਹੈ, ਪਰ ਇੱਕ ਕਿਸਾਨ ਨਾਲ ਕਿਸੇ ਨੇ ਐਡੀ ਭੈੜੀ ਕਰਤੂਤ ਕਰੀ ਹੈ ਜੀ, ਐਡੀ ਭੈੜੀ ਤੇ ਐਡੀ ਸ਼ਰਮਨਾਕ ਕਰਤੂਤ ਕਰੀ ਹੈ। ਮੈਂ ਕਹਿੰਦਾ ਯਾਰ, ਉਹ ਬੰਦੇ ਨੇ ਨਾ ਲੱਖ ਵਾਰ ਸੋਚਣਾ ਸੀ ਆਹ ਐਡਾ ਗੰਦਾ ਕੰਮ ਕਰਨ ਤੋਂ ਪਹਿਲਾਂ। ਤੁਸੀਂ ਆਹ ਦੇਖ ਲਓ ਵੀ 25 ਕਿੱਲਿਆਂ ਦੀ ਪਨੀਰੀ ਆ ਸਾਹਮਣੇ ਤੁਹਾਨੂੰ ਦਿਖ ਰਹੀ ਹੈ, ਜਿਹੜੀ ਸੜ ਕੇ ਬਿਲਕੁਲ ਸਵਾਹ ਹੋ ਗਈ। ਤੇ ਇਹ ਕੰਮ ਹੋਇਆ ਕਿਵੇਂ ਹੈ, ਤੁਸੀਂ ਇਹ ਚੀਜ਼ ਸੁਣ ਕੇ ਤੁਸੀਂ ਆਪ ਹੈਰਾਨ ਰਹਿ ਜਾਓਗੇ ਵੀ ਯਾਰ ਕੋਈ ਐਡੀ ਘਟੀਆ ਕਰਤੂਤ ਕਿਸੇ ਦੀਆਂ ਅੱਖਾਂ ਦੇ ਸਾਹਮਣੇ ਤੇ ਉਹਦੇ ਹੀ ਬੰਦੇ ਦਾ, ਜਿਹੜੇ ਬੰਦੇ ਦੀ ਪਨੀਰੀ ਆ ਉਸੇ ਬੰਦੇ ਦਾ ਸਮਾਨ ਵਰਤ ਕੇ ਕਰਤਾ ਕਿਸੇ ਨੇ, ਕਿੱਡੀ ਜ਼ਿਆਦਾ ਸ਼ਰਮਨਾਕ ਗੱਲ ਹੈ। ਇਹ ਵੀਡੀਓ ਬਣਾਉਣ ਦਾ, ਤੁਹਾਡੇ ਤੱਕ ਪਹੁੰਚਾਉਣ ਦਾ ਮਕਸਦ ਇਹ ਹੈ ਵੀ ਇੱਕ ਤਾਂ ਯਾਰ ਕਿਸੇ ਤੇ ਵੀ ਭਰੋਸਾ ਨਾ ਕਰੋ। ਕਿਸਾਨੀ ਇੱਕ ਅਜਿਹੀ ਚੀਜ਼ ਹੈ, ਮੈਂ ਕਹਿੰਦਾ ਯਾਰ ਵੀ ਯਾਰ ਰੱਬ ਵਰਗਾ ਰਿਸ਼ਤਾ ਹੁੰਦਾ ਆਪਸ ਦੇ ਵਿੱਚ ਕਿਸਾਨਾਂ ਦਾ, ਪਰ ਇੱਥੇ ਆਹੀ ਜੀ ਗੱਲ ਯਾਰ ਸਾਹਮਣੇ ਆ ਗਈ ਵੀ ਕਿਸੇ ਦੇ ਭਰੋਸੇ ਵਾਲਾ ਕੰਮ ਹੀ ਨਹੀਂ ਰਿਹਾ। ਤੇ ਦੂਜਾ ਮਕਸਦ ਇਹ ਵੀਡੀਓ ਨੂੰ ਬਣਾਉਣ ਦਾ ਇਹ ਹੈ ਕਿ ਯਾਰ ਬਾਈ ਨੂੰ ਪੌਦ ਦੀ ਜਿਹੜੀ ਆਪਾਂ ਨੇ ਹੈਲਪ ਕਰਾਉਣੀ ਹੈ। ਤੇ ਬਾਕੀ ਆ ਜਾਓ, ਆਪਾਂ ਸਾਰੀ ਗੱਲਬਾਤ ਕਰਾਉਂਦੇ ਆ। ਪਹਿਲਾਂ ਸ਼ਰਮਾ ਜੀ, ਮਾੜਾ ਜਿਹਾ ਪਨੀਰੀ ਦਿਖਾ ਦਿਓ ਇੱਧਰ। ਆਹ ਤੁਸੀਂ ਦੇਖ ਲਓ ਵੀ ਪਨੀਰੀ ਸਾਰੀ ਸੜ ਗਈ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ, ਆਹ ਸਾਰੀ ਪਨੀਰੀ ਸੜ ਗਈ। ਜਿੱਦੇ ਇਹਨਾਂ ਨੇ ਲਾਉਣੀ ਸੀ, ਮੰਨ ਕੇ ਚੱਲੋ ਵੀ ਜਿਵੇਂ ਕੱਲ੍ਹ ਨੂੰ ਇਹਨਾਂ ਨੇ ਲਾਉਣਾ ਸ਼ੁਰੂ ਕਰਨਾ ਝੋਨਾ, ਅੱਜ ਸ਼ਾਮ ਨੂੰ ਇਹ ਕੰਮ ਹੋ ਗਿਆ ਸੀ ਇਹਨਾਂ ਨਾਲ। ਤੇ ਆਹ ਸਾਰੀ ਦਿਖਾ ਦਿਓ ਤੇ ਬਾਈ ਨਾਲ ਆਪਾਂ ਆ ਜਾਓ ਬਾਈ ਗੱਲਬਾਤ ਕਰਾਉਂਦੇ ਆ ਵੀ ਇਹ ਕਿਵੇਂ ਹੋਇਆ, ਇਹਨਾਂ ਨੂੰ ਪਤਾ ਕਿਵੇਂ ਲੱਗਿਆ, ਕੌਣ ਇਹ ਕੰਮ ਕਰ ਗਿਆ। ਪਹਿਲਾਂ ਤਾਂ ਬਾਈ ਪਨੀਰੀ ਦੱਸੋ ਵੀ ਇਹ ਕਿੰਨੇ ਕੁ ਕਿੱਲਿਆਂ ਦੀ ਪਨੀਰੀ ਲਾਈ ਸੀ ਤੁਸੀਂ?
20 ਕਿੱਲਿਆਂ ਦੀ ਪਨੀਰੀ ਹੈ ਬਾਈ ਇਹ।
20 ਕਿੱਲਿਆਂ ਦੀ?
ਹਾਂਜੀ।
ਇਹ ਸਾਰੀ ਤੁਸੀਂ ਆਪਦੇ ਵਾਸਤੇ ਲਾਈ ਸੀ ਕਿ ਵੱਧ ਵੀ ਲਾਈ ਸੀ?
ਨਹੀਂ ਜੀ, ਮੇਰੇ ਤਾਂ 10 ਕਿੱਲੇ ਨੇ ਬਾਈ ਜੀ, ਮੈਂ ਤਾਂ ਵੀ ਚੱਲ 5-4 ਕਿੱਲੇ ਕੋਈ ਹੋਰ ਲਾ ਲੂਗਾ, ਵੀ ਹੈਲਪ ਵਾਸਤੇ ਕਿਸੇ ਦੇ ਵੀ ਹੋਰ ਲਾ ਲੂਗਾ ਕੋਈ।
ਠੀਕ ਹੈ, ਕੋਈ ਜੇ 5-4 ਕਿੱਲਿਆਂ ਦੀ ਵੀ ਬਚ ਗਈ, ਕਿਸੇ ਦੀ ਹੋਰ ਹੈਲਪ ਹੋ ਜਾਊਗੀ। ਇੱਧਰਲੇ ਪਾਸੇ ਆ ਜਾਓ ਮਾੜਾ ਜਿਹਾ। ਇਹ ਕੰਮ ਕਿਹੜੀ ਤਰੀਕ ਨੂੰ ਹੋਇਆ ਹੈ? ਅੱਜ ਹੈਗੀ ਆ 29 ਤਰੀਕ। ਅੱਜ 29 ਹੈ ਕਿ 30 ਹੈ? ਅੱਜ ਮੈਨੂੰ ਲੱਗਦਾ 30 ਹੈ। ਇਹ ਕਦੋਂ ਹੋਇਆ ਕੰਮ?
ਇਹ ਬਾਈ 26 ਤਰੀਕ ਰਾਤ ਨੂੰ ਹੋਇਆ ਬਾਈ।
26 ਨੂੰ ਰਾਤ ਨੂੰ। ਹਾਂ। ਤੁਸੀਂ 27 ਨੂੰ ਝੋਨਾ ਲਾਉਣਾ ਸੀ?
27 ਨੂੰ ਝੋਨਾ ਲਾਉਣਾ ਸੀ। ਜਦੋਂ ਮੈਂ ਸਵੇਰੇ ਆਇਆ, ਮੈਨੂੰ ਪੈੜਾਂ ਗਲਤ ਮਿਲੀਆਂ, ਪੌਦੇ ਦੇ ਖਾਲ ਆਇਆ ਉਹਦੇ ਖਾਲ ਦੇ ਵਿੱਚ।
ਠੀਕ ਹੈ।
ਤੇ ਗਲਤ ਪੈੜਾਂ ਤੋਂ ਮੈਨੂੰ ਸ਼ੱਕ ਪੈ ਗਿਆ ਵੀ ਤੇਰੇ ਕੋਈ ਗਲਤ ਬੰਦਾ ਵੜਿਆ ਹੋਇਆ। ਫਿਰ ਮੈਂ ਆਲੇ ਦੁਆਲੇ ਫਿਰ ਕੇ ਦੇਖਿਆ, ਵਿੱਚ ਉਵੇਂ ਜਿਵੇਂ ਪੈੜਾਂ ਚਾਰ ਗੇੜੇ ਲਾਏ ਹੋਏ ਨੇ ਬੰਦੇ ਦੇ ਢੋਲੀ ਨਾਲ।
ਠੀਕ ਹੈ।
ਮੇਰੀ ਢੋਲੀ, ਮੇਰੀ ਦਵਾਈ ਬਾਈ, ਮੇਰੇ ਕੋਠੇ 'ਚੋਂ ਚਾਬੀ ਖੋਲ੍ਹ ਕੇ ਤੇ ਮੇਰੀ ਪੌਦਰੀ ਕਰ ਗਿਆ ਬੰਦਾ।
ਨਹੀਂ, ਤੁਸੀਂ ਦਵਾਈ ਜਿਹੜੀ ਹੈ ਕੱਖਾਂ ਵਾਲੀ ਰੱਖੀ ਹੋਈ ਸੀ ਕੋਠੇ ਦੇ ਵਿੱਚ, ਉੱਥੇ ਹੀ ਢੋਲੀ ਪਈ ਸੀ?
ਉੱਥੇ ਹੀ ਢੋਲੀ ਪਈ ਸੀ ਬਾਈ ਜੀ। ਮੈਂ ਖਾਲਾਂ ਵੱਟਾਂ ਦੇ ਕਰਨ ਵਾਸਤੇ ਲਿਆਇਆ ਸੀ, ਉਹਨੂੰ ਬੰਦੇ ਨੂੰ ਕਿਸੇ ਨੇ ਪਤਾ ਸੀ ਵੀ ਉਰੇ ਪਿਆ ਸਮਾਨ ਸਾਰਾ ਕੁਛ, ਮੇਰੀ ਸਮਾਨ ਵਰਤ ਕੇ ਬਾਈ ਮੇਰੀ ਉਹ ਤੇ ਪਨੀਰੀ ਤੇ ਕਰ ਗਿਆ।
ਤੁਸੀਂ ਇਹ ਦੇਖੋ ਜੀ ਵੀ ਕਿਸੇ ਬੰਦੇ ਨੂੰ, ਨਾਲ ਦੇ ਨੂੰ ਜਾਂ ਪਿੰਡ ਦੇ ਨੂੰ ਕਿਸੇ ਨੂੰ ਪਤਾ ਹੋ ਸਕਦਾ ਵੀ ਕੋਈ ਬੰਦਾ ਕੱਖਾਂ ਵਾਲੀ ਸਪਰੇਅ ਛਿੜਕੀ ਜਾਂਦਾ, ਉਹਦੇ ਕੋਠੇ 'ਚ ਪਈ ਹੈ, ਕੱਖਾਂ ਵਾਲੀ ਢੋਲੀ ਵੀ ਪਈ ਹੈ। ਇਹ ਫਿਰ ਕੰਮ ਤਾਂ ਰਾਤ ਨੂੰ ਹੀ ਕਰਿਆ ਹੋਊ
ਰਾਤ ਨੂੰ ਬਾਈ 8-9 ਵਜੇ ਕੰਮ ਕਰਿਆ, ਸ਼ਾਮ ਨੂੰ ਕਰ ਗਿਆ ਕੋਈ ਨੇਰੇ ਮੂੰਹ ਨੇਰੀ।
ਤੇ ਤੁਸੀਂ ਅਗਲੇ ਦਿਨ ਝੋਨਾ ਲਾਉਣਾ ਸ਼ੁਰੂ ਕਰਨਾ ਸੀ?
ਸਵੇਰੇ ਅਗਲੇ ਦਿਨ ਝੋਨਾ ਲਾਉਣਾ ਸ਼ੁਰੂ ਕਰਨਾ, ਸਵੇਰੇ ਮੈਨੂੰ ਪਤਾ ਲੱਗ ਗਿਆ ਬਾਈ।
ਵਾਹਣ ਤੁਸੀਂ ਠੇਕੇ ਤੇ ਲਿਆ ਹੋਇਆ ਸਾਰਾ?
ਸਾਰਾ ਬਾਈ ਠੇਕੇ ਤੇ ਲਿਆ ਹੋਇਆ।
10 ਦੇ 10।
10 ਦੇ ਕਿੱਲੇ ਠੇਕੇ ਤੇ ਲਏ ਹੋਏ ਨੇ।
ਇਹ ਜੀ ਬਹੁਤ ਜ਼ਿਆਦਾ ਮਿਹਨਤੀ ਬੰਦੇ ਨੇ ਵੀ ਇੰਨਾ ਜ਼ਿਆਦਾ, ਠੀਕ ਹੈ, ਸਾਡੇ ਪਿੰਡ Bhakhrial ਦੇ ਨੇ, ਸਾਡੇ ਆਪਦੇ ਬਾਈ ਹੋਰਾਂ ਦੇ ਵੀ ਸਰਕਲ ਦੇ ਨੇ, ਨੇੜੇ ਦੇ ਘਰ ਦੇ ਨੇ। ਇਹਨਾਂ ਨੂੰ ਵੀ ਪਤਾ ਹੈ ਵੀ ਉਹ ਛੋਟਾ ਬੱਚਾ ਹੈ, ਉਹ ਸਾਹਮਣੇ ਦੇਖ ਲਓ ਤੁਸੀਂ, ਤੇ ਗੁੜੀਆ ਘਰੇ। ਮੰਨ ਕੇ ਚਲੋ ਵੀ ਬਹੁਤ ਮਿਹਨਤਕਸ਼ ਬੰਦੇ ਨੇ, ਇੰਨਾ ਮਿਹਨਤ ਕਰਦੇ ਨੇ ਵੀ ਯਾਰ ਕੋਈ ਤੋੜ ਨਹੀਂ ਹੈਗਾ। ਵੀ ਮਿਹਨਤ ਕਰਨ ਵਾਲੇ ਬੰਦਿਆਂ ਨੂੰ ਵੀ ਯਾਰ ਕੋਈ ਜਿਉਣ ਨਹੀਂ ਦਿੰਦਾ ਹੈਗਾ। ਤੁਸੀਂ ਇਹ ਦੇਖ ਲਓ। ਤੁਸੀਂ ਦੱਸੋ ਬਈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਨਾਂ ਕੋਲੇ ਬਾਈ 1 ਕਿੱਲਾ ਜ਼ਮੀਨ ਦਾ ਆਪਦਾ ਪਰਸਨਲ, 9 ਕਿੱਲੇ ਇਹਨਾਂ ਨੇ ਆਹ 10 ਕਿੱਲੇ ਠੇਕੇ ਤੇ ਲਏ ਹੋਏ ਆ। ਪਰ ਬੰਦੇ ਨੇ ਜਿਗਰਾ ਦੇਖੋ ਕਿੱਡਾ ਦਿਖਾਇਆ ਹੋਇਆ ਹੈ। 10 ਕਿੱਲਿਆਂ ਦੀ ਪਨੀਰੀ ਵਾਸਤੇ ਬੰਦੇ ਨੇ 20 ਕਿੱਲਿਆਂ ਦੀ ਬੀਜੀ ਹੋਈ ਹੈ ਵੀ ਕਿਸੇ ਹੋਰ ਭੈਣ ਭਰਾ ਨੂੰ ਲੋੜ ਪੈ ਜੇ, ਕਿਉਂਕਿ ਆਪਣਾ ਜਿਹੜਾ ਏਰੀਆ ਇੱਧਰਲੇ ਪਾਸੇ ਅੱਗੇ ਜਾਂਦੇ ਆਪਾਂ, ਜਦੋਂ ਪਾਣੀ ਦੀ ਮਾਰ ਹੇਠ ਆਉਂਦਾ ਹੈ, ਪੌਦ ਜਾਂਦੀ ਹੈ ਆਪਣੇ ਪਿੰਡਾਂ 'ਚ ਉਥਲ ਪੁਥਲ ਹੋ ਕੇ। ਫਿਰ ਵੀ ਬੰਦੇ ਨੇ ਆਪਦੀ ਮਿਹਨਤ ਕਰਕੇ ਇੰਨੀ ਪੌਦ ਬੀਜੀ ਹੋਈ ਸੀਗੀ। ਪਰ ਜਦੋਂ ਇਹ ਮੈਨੂੰ ਘਟਨਾ ਦਾ ਪਤਾ ਲੱਗਿਆ ਸੀ, 2 ਦਿਨ ਬਾਹਰ ਸੀਗੇ, ਜਦੋਂ ਇਹ ਘਟਨਾ ਦਾ ਪਤਾ ਲੱਗਿਆ ਯਾਰ ਬਹੁਤ ਜ਼ਿਆਦਾ ਦੁੱਖ ਹੋਇਆ, ਬਹੁਤ ਜ਼ਿਆਦਾ ਸ਼ਰਮਨਾਕ ਕਿਸੇ ਨੇ ਇਹ ਹਰਕਤ ਕਰੀ ਹੈ। ਪਰ ਮੇਰੀ ਬੇਨਤੀ ਹੈ ਦੇਖ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਭਰਾ ਪੰਜਾਬੀ ਨੇ, ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਕਿਸਾਨਾਂ ਨੂੰ ਪਿਆਰ ਕਰਦੇ ਨੇ, ਤੇ ਵੀਰ ਬਣੇ ਇਹ ਭਰਾ ਦੀ ਹੈਲਪ ਜ਼ਰੂਰ ਕਰਿਓ, ਠੀਕ ਹੈ। ਬੇਸ਼ੱਕ ਤੁਸੀਂ ਪਿੰਡ 'ਚ ਪਤਾ ਕਰਕੇ ਪਤਾ ਕਰ ਲਿਓ, ਸਰਪੰਚ ਨੂੰ ਪਤਾ ਕਰ ਲਿਓ, ਕਿਸੇ ਨੂੰ ਵੀ ਪਤਾ ਕਰ ਲਿਓ, ਜਿੰਨੀ ਗੱਲ ਦੱਸੀ ਹੈ ਉਨੀ ਗੱਲ ਤੋਂ ਇਦੋਂ ਵੀ 1 ਇੰਚ ਗੱਲ ਬਾਹਰ ਨਹੀਂ ਹੋ ਸਕਦੀ। ਜਿਹੜੀ ਗੱਲ ਅਸੀਂ ਦੱਸੀ ਹੈ ਉਹੀ ਗੱਲ ਹੈ ਸਾਰੀ। ਆਹ ਘਟਨਾ ਵਾਪਰੀ ਹੈ, ਪਨੀਰੀ ਤੁਹਾਡੇ ਸਾਹਮਣੇ ਹੈ, ਬੰਦੇ ਨੇ ਝੋਨਾ ਲਾਉਣਾ ਸੀਗਾ। ਤੁਸੀਂ ਇਹ ਦੇਖੋ, ਰੱਬ ਦਾ ਸ਼ੁਕਰਗੁਜ਼ਾਰ ਵੀ ਬੰਦਾ ਚਿੰਤਤ ਸੀਗਾ, ਇਹਨੇ ਪਤਾ ਕਰ ਲਿਆ ਪਹਿਲਾਂ ਹਨਾ ਵੀ ਪੈੜਾਂ ਗੈਰ ਪਈਆਂ ਨੇ, ਜੇ ਕਿਤੇ ਝੋਨਾ ਲੱਗ ਜਾਂਦਾ ਹੋਰ ਵੀ ਇਹਦਾ ਨੁਕਸਾਨ ਹੋ ਜਾਂਦਾ। ਘੱਟੋ ਘੱਟ ਇਹ ਬੰਦੇ ਦਾ 50-60 ਹਜ਼ਾਰ ਦਾ ਨੁਕਸਾਨ ਤਾਂ ਵੈਸੇ ਵੀ ਹੋ ਚੁੱਕਿਆ ਜੇ ਆਪਾਂ ਇਸ ਹਿਸਾਬ ਨਾਲ ਦੇਖੀਏ, ਬਹੁਤ ਜ਼ਿਆਦਾ।
ਤੇ ਸੋਨੂੰ ਜੀ ਬੇਨਤੀ ਇਹ ਹੈ ਵੀ ਸਾਡਾ ਪਿੰਡ Bhakhrial ਹੈ ਜਿਹੜਾ, ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ, ਬੁਢਲਾਡਾ ਤਹਿਸੀਲ 'ਚ ਪੈਂਦਾ। ਜਿਹੜੇ ਬੁਢਲਾਡਾ ਤਹਿਸੀਲ ਦੇ ਨੇੜੇ ਤੇੜੇ ਪਿੰਡ ਨੇ ਜਾਂ ਮਾਨਸਾ ਜ਼ਿਲ੍ਹੇ ਵਾਲੇ ਨੇ, ਬਾਈ ਦਾ ਨੰਬਰ ਦੇ ਦਾਂਗੇ ਜੇ ਕਿਸੇ ਨੇ ਪਨੀਰੀ ਵਾਲੀ ਹੈਲਪ ਕਰਨੀ ਹੈ, ਕਿਉਂਕਿ ਦੂਰੋਂ ਤਾਂ ਲੈ ਕੇ ਆਉਣੀ ਤੇ ਛੱਡ ਕੇ ਜਾਣ 'ਚ ਵੀ ਬਹੁਤ ਦਿੱਕਤ ਆਉਂਦੀ ਹੈ। ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਤਹਿਸੀਲ ਵਾਲੇ ਜਿੰਨੇ ਪਿੰਡ ਨੇ, ਕਿਸੇ ਕੋਲ ਐਕਸਟਰਾ ਪਨੀਰੀ ਹੈਗੀ ਹੈ ਤਾਂ ਉਹ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਦੇ ਦਾਂਗੇ। ਬਾਕੀ ਤੁਸੀਂ ਹੋਰ ਯਾਰ ਕਿਸੇ ਵੀ ਤਰ੍ਹਾਂ ਦੀ ਜੇ ਹੈਲਪ ਕਿਸੇ ਨੇ ਕਰਨੀ ਹੈ ਤਾਂ ਬਾਈ ਦੀ ਤੁਸੀਂ ਅੱਖਾਂ ਮੀਚ ਕੇ ਫੋਨ ਤੇ ਗੱਲ ਕਰਕੇ ਜਾਂ ਪਿੰਡ ਆ ਕੇ ਕਰ ਦਿਓ, ਕੋਈ ਦਿੱਕਤ ਨਹੀਂ। ਖਾਤਾ ਨੰਬਰ ਅਸੀਂ ਕੋਈ ਪਾਉਂਦੇ ਨਹੀਂ। ਜੇ ਕਿਸੇ ਨੂੰ ਲੱਗਦਾ ਵੀ ਹੈਲਪ ਕਰਨੀ ਚਾਹੀਦੀ ਹੈ ਤਾਂ ਤੁਸੀਂ ਪਿੰਡ ਆ ਜਾਓ ਜਾਂ ਫੋਨ ਨੰਬਰ ਇਹਨਾਂ ਦਾ ਪਾ ਦਾਂਗੇ, ਸੰਪਰਕ ਕਰਕੇ ਅੱਖਾਂ ਮੀਚ ਕੇ ਤੁਸੀਂ ਹੈਲਪ ਕਰ ਦਿਓ, ਕੋਈ ਦਿੱਕਤ ਨਹੀਂ। ਪਨੀਰੀ ਦੀ ਕਰਨੀ ਹੈ ਜਾਂ ਜਿਵੇਂ ਵੀ ਕੋਈ ਹੈਲਪ ਕਰਨੀ ਹੈ ਤੁਸੀਂ ਕਰ ਦਿਓ। ਕਿਹੜੀ ਕਿਹੜੀ ਪਨੀਰੀ ਸੀ ਬਾਈ ਇਹ ਤੁਹਾਡੀ?
ਬਾਈ ਜੀ 6 ਕਿੱਲਿਆਂ ਦਾ ਜੀ 17 18 ਸੀ।
ਠੀਕ ਹੈ।
ਤੇ 6 ਕਿੱਲਿਆਂ ਦੀ ਪੈਨਰ ਬੀਜੀ ਹੋਈ ਸੀ 28 ਪੀ 67।
ਠੀਕ ਹੈ।
ਤੇ 18 85 ਸੀ 4 ਕੁ ਕਿੱਲਿਆਂ ਦੀ।
ਹੁਣ ਤੁਹਾਨੂੰ ਚਾਹੀਦੀ ਕਿਹੜੀ ਹੈ ਪਨੀਰੀ?
ਕੋਈ ਹੋਵੇ ਬਾਈ, ਹੁਣ ਤਾਂ ਉਹੀ ਲਾਣੀ ਪਊਗੀ, ਹੁਣ ਤਾਂ ਕਿਹੜਾ ਕੋਈ ਮਿਲ ਜੇ ਆਪਾਂ ਤਾਂ ਉਹੀ ਲਾ ਲਾਂਗੇ। ਇਹ ਕੁਆਲਿਟੀਆਂ ਚੋਂ ਸਾਰੀਆਂ ਕੁਆਲਿਟੀਆਂ ਚੱਲਦੀਆਂ ਨੇ ਆਪਣੇ।
ਠੀਕ ਹੈ।
ਹਾਂ।
ਬਾਕੀ ਤੁਸੀਂ ਬਾਈ ਨਾਲ ਜਦੋਂ ਫੋਨ ਤੇ ਗੱਲ ਕਰੋਗੇ ਦੱਸ ਦਿਓ, ਜਿਵੇਂ ਇਹਨਾਂ ਨੇ ਜਿਹੜੀਆਂ ਕੁਆਲਿਟੀਆਂ ਦੱਸੀਆਂ ਨੇ, ਜੇ ਇਹਦੇ ਨਾਲ ਦੀ ਕਿਸੇ ਕੋਲੇ ਕਿੰਨੀ ਵੀ ਪਨੀਰੀ ਬਚੀ ਹੋਵੇ, ਹੁਣ ਤਾਂ ਪੂਰਾ ਪੀਕ ਸੀਜ਼ਨ ਚੱਲ ਰਿਹਾ, ਝੋਨਾ ਲਾਉਣ ਦਾ ਜ਼ਿਆਦਾ ਸਮਾਂ ਵੀ ਨਹੀਂ, ਤਾਂ ਤੁਸੀਂ ਸੰਪਰਕ ਕਰ ਲਿਓ। ਜੇ ਤੁਹਾਡੇ ਕੋਲੇ ਪਨੀਰੀ ਨਹੀਂ ਹੈਗੀ, ਕੋਈ ਹੈਲਪ ਤੁਸੀਂ ਨਹੀਂ ਕਰ ਸਕਦੇ, ਤਾਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇੰਨਾ ਕੁ ਆਪਦਾ ਫਰਜ਼ ਸਮਝ ਕੇ ਕਿ ਅੱਗੇ ਤੋਂ ਜੇ ਕਿਸੇ ਨੇ ਯਾਰ ਇਹ ਜਿਹਾ ਕੰਮ ਕੋਈ ਪਹਿਲੀ ਗੱਲ ਤਾਂ ਕਰੇ ਨਾ। ਦੂਜਾ ਨੰਬਰ ਇਹ ਹੈ ਵੀ ਜਿੰਨਿਆਂ ਨੇ ਵੀ ਪਨੀਰੀਆਂ ਲਾਈਆਂ ਹੋਈਆਂ ਨੇ, ਮਾੜਾ ਜਿਹਾ ਯਾਰ ਧਿਆਨ ਰੱਖਿਆ ਕਰੋ। ਮੇਨ ਸਮਾਂ ਇਹ, ਕਿਸੇ ਦਾ ਕੋਈ ਭਰੋਸਾ ਨਹੀਂ ਹੈਗਾ ਕੀ ਕਰ ਜੇ। ਪਹਿਲੀ ਗੱਲ ਤਾਂ ਢੋਲੀ ਸਪਰੇਅ ਵਾਲੀ ਕੱਖਾਂ ਵਾਲੀ ਖੇਤ 'ਚ ਰੱਖੋ ਨਾ, ਨਾ ਹੀ ਦਵਾਈ ਰੱਖੋ। ਜੇ ਰੱਖੀ ਹੋਈ ਹੈ ਤਾਂ ਮਾੜਾ ਧਿਆਨ ਨਾਲ ਰੱਖੋ ਤੇ ਭਰੋਸਾ ਕਿਸੇ ਤੇ ਕਰੋ ਨਾ। ਜੇ ਲੱਗ ਜਾਂਦਾ ਝੋਨਾ, ਤੁਸੀਂ ਦੇਖੋ ਲਵਾਈ ਉੱਤੇ ਪੈਣੀ ਸੀ, ਕੱਦੂ ਦਾ ਖਰਚਾ, ਹੋਰ ਕਿੰਨੇ ਖਰਚੇ ਪੈ ਜਾਂਦੇ, ਫਿਰ ਦੁਬਾਰੇ ਭਕਾਈ ਹੋਣੀ ਸੀ। ਠੀਕ ਹੈ, ਚਲੋ ਇਹ ਤਾਂ ਰੱਬ ਦਾ ਸ਼ੁਕਰ ਹੈ ਫਿਰ ਵੀ, ਠੀਕ ਹੈ, ਮਾਰਨ ਨਾਲੋਂ ਕਹਿੰਦੇ ਵੀ ਬਚਾਉਣ ਵਾਲਾ ਜ਼ਿਆਦਾ ਵੱਡਾ ਹੁੰਦਾ ਹੈ, ਪਹਿਲਾਂ ਹੀ ਪਤਾ ਲੱਗ ਗਿਆ, ਬਚਤ ਰਹਿ ਗਈ। ਤੇ ਠੀਕ ਹੈ ਜੀ, ਬਾਕੀ ਜਿਹੜੇ ਬੰਦੇ ਨੇ ਗੰਦਾ ਕੰਮ ਕਰਿਆ ਉਹਨੂੰ ਕੀ ਤੁਸੀਂ ਕਹਿਣਾ ਉਹ ਤੁਸੀਂ ਦੇਖ ਲਿਓ, ਤੇ ਨੰਬਰ ਤੁਹਾਨੂੰ ਦੇ ਦਾਂਗੇ, ਸੰਪਰਕ ਕਰ ਲਿਓ ਜੀ।